ਸੱਸੀਏ ਪੁੱਤਰ ਨੂੰ ਸਮਝਾ ਲਾ, ਸ਼ਾਮ ਵਿੱਚ ਨੌਕਰ ਜਾਂਦਾ ਏ। ਸੱਸੀਏ ਪੁੱਤਰ ਸਮਝਾ ਲਾ, ਸ਼ਾਮ ਵਿੱਚ ਨੌਕਰ ਜਾਂਦਾ ਏ। ਨੂੰਹੇ ਤੂੰ ਕੀ ਚੁੜ ਚੁੜ ਲਾਈ, ਤੇਰਾ ਕੀ ਲੈ ਕੇ ਜਾਂਦਾ ਏ। ਨੂੰਹੇ ਤੂੰ ਕੀ ਚੁੜ ਚੁੜ ਲਾਈ, ਤੇਰਾ ਕੀ ਲੈ ਕੇ ਜਾਂਦਾ ਏ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਬੈਕ ਵਾਲੀ ਚਾਬੀ ਲੈ ਗਿਆ ਏ। ਮੇਰਾ ਲੈ ਗਿਆ ਹਾਰ ਸ਼ਿੰਗਾਰ, ਬੈਕ ਵਾਲੀ ਚਾਬੀ ਲੈ ਗਿਆ ਏ। ਸੱਸੀਏ ਪੁੱਤਰ ਨੂੰ ਸਮਝਾ ਲਾ, ਸ਼ਾਮ ਵਿੱਚ ਨੌਕਰ ਜਾਂਦਾ ਏ। ਸੱਸੀਏ ਪੁੱਤਰ ਨੂੰ ਸਮਝਾ ਲਾ, ਸ਼ਾਮ ਵਿੱਚ ਨੌਕਰ ਜਾਂਦਾ ਏ। ਨੂੰਹੇ ਤੂੰ ਕੀ ਚੁੜ ਚੁੜ ਲਾਈ, ਤੇਰਾ ਕੀ ਲੈ ਕੇ ਜਾਂਦਾ ਏ। ਨੂੰਹੇ ਤੂੰ ਕੀ ਚੁੜ ਚੁੜ ਲਾਈ, ਤੇਰਾ ਕੀ ਲੈ ਕੇ ਜਾਂਦਾ ਏ। ਮੇਰਾ ਗੋਰਾ ਚਿੱਟਾ ਰੰਗ, ਰੰਗ ਮੇਰਾ ਬੱਗਾ ਕਰ ਗਿਆ ਏ। ਮੇਰਾ ਗੋਰਾ ਚਿੱਟਾ ਰੰਗ, ਰੰਗ ਮੇਰਾ ਬੱਗਾ ਕਰ ਗਿਆ ਏ। ਸੱਸੀਏ ਪੁੱਤਰ ਨੂੰ ਸਮਝਾ ਲਾ, ਸ਼ਾਮ ਵਿੱਚ ਨੌਕਰ ਜਾਂਦਾ ਏ। ਸੱਸੀਏ ਪੁੱਤਰ ਨੂੰ ਸਮਝਾ ਲਾ, ਸ਼ਾਮ ਵਿੱਚ ਨੌਕਰ ਜਾਂਦਾ ਏ। ਨੂੰਹੇ ਤੂੰ ਕੀ ਚੁੜ ਚੁੜ ਲਾਈ, ਤੇਰਾ ਕੀ ਲੈ ਕੇ ਜਾਂਦਾ ਏ। ਨੂੰਹੇ ਤੂੰ ਕੀ ਚੁੜ ਚੁੜ ਲਾਈ, ਤੇਰਾ ਕੀ ਲੈ ਕੇ ਜਾਂਦਾ ਏ। ਮੇਰੀ ਮੋਰਾਂ ਵਰਗੀ ਚਾਲ, ਚਾਲ ਮੇਰੀ ਮਿੰਨੀ ਕਰ ਗਿਆ ਏ। ਮੇਰੀ ਮੋਰਾਂ ਵਰਗੀ ਚਾਲ, ਚਾਲ ਮੇਰੀ ਮਿੰਨੀ ਕਰ ਗਿਆ ਏ। ਸੱਸੀਏ ਪੁੱਤਰ ਨੂੰ ਸਮਝਾ ਲਾ, ਸ਼ਾਮ ਵਿੱਚ ਨੌਕਰ ਜਾਂਦਾ ਏ। ਸੱਸੀਏ ਪੁੱਤਰ ਨੂੰ ਸਮਝਾ ਲਾ, ਸ਼ਾਮ ਵਿੱਚ ਨੌਕਰ ਜਾਂਦਾ ਏ।